ਦੀਆਂ ਕਸਾਲਾ ਮਜ਼ਦੂਰਾ ਬੇਬੀਆਂ ਭੈਣਾਂ ਨੂੰ ਜਿਹੜੇ ਕੋਲ ਨਾਲ ਜਗ੍ਹਾ ਮਿਲਦੀ ਸਰਦਾਰ ਹਮੀਰ ਸਿੰਘ ਜੀ ਅਸਹਾਨ ਮਜ਼ਦੂਰ ਮੁਰਚੇ ਦੇ ਸੱਦੇ ਤੇ ਜਿਹੜੀ ਸਮਾਗਮ ਹੋ ਰਹੀ ਹੈ ਰੈਲੀ ਚ ਜਾਰੀ ਆ ਉਹਦੇ ਵਿੱਚ ਸੰਬੋਧਨ ਕਰਨ ਜਾ ਰਹੇ ਆ ਸੋ ਵੱਡੀ ਗੰਟੀ ਦੇ ਵਿੱਚ ਲਗਾਤਾਰ ਸ਼ੇਅਰ ਕਰਦੇ ਰਹੋ ਤੇ ਬਾਕੀਆਂ ਨੂੰ ਮਾਫੀ ਚਾਹੁੰਦੇ ਆ ਇਹ ਹੀ ਬਾਰ ਬਗਦੇ ਆ ਤੇ ਕਿਸੇ ਵੀ ਤਰ੍ਹਾਂ ਹਮਦਰਦੀ ਕਿਉਂਕਿ इ गल कुछ लगा विद्वानी सीख रहे हैं चाहे सरकार हमें मानच में विराजमान समुची लीडरशिप

ਕਬਜ਼ਾ ਲਈਆਂ ਜਾਣਾ ਦਾ ਮਤਲਬ ਹੈ ਜੀਵਨ ਕਬਜ਼ਾ ਲਿਆ ਗਿਆ ਸਾਡਾ ਉੱਤੇ ਕਬਜ਼ਾ ਹੋ ਗਿਆ ਕਿਉਂਕਿ ਜਦੋਂ ਅਸੀਂ ਪੜਦੇ ਹਾਂ ਕਿ ਪਹਿਲਾ ਪਾਣੀ ਜਿਓ ਹੈ ਜਿਥਾਰੇ ਆ ਸਭ ਕੋ ਹੈ ਪਾਣੀ ਤੋਂ ਬਿਨਾ ਜ਼ਿੰਦਗੀ ਹੈ ਨਹੀਂ ਜਦੋਂ ਜ਼ਿੰਦਗੀ ਤੇ ਕਬਜ਼ਾ ਕਰਨਾ ਹੋਵੇ ਤਾਂ ਪਾਣੀ ਤੇ ਕਬਜ਼ਾ ਤੇ ਜ਼ਮੀਨ ਤੇ ਕਬਜ਼ਾ ਉਦੋਂ ਜ਼ਰੂਰੀ ਹੈ ਇਹ ਇਕੱਲੇ ਇਥੋਂ ਦਾ ਸਵਾਲ ਨਹੀਂ ਸਾਡੇ ਬਹੁਤ ਮੇਟ ਆਈ ਹੈ ਇਹ ਗੱਲ ਦੁਨੀਆ ਦੀ ਜ਼ਮੀਨ ਦਾ ਬਹੁਤ ਵੱਡਾ ਹਿੱਸਾ ਜਿੰਨੀ ਬਾਹਰੀ ਜ਼ੋਮ ਜ਼ਮੀਨ ਹੈ ਇਸ ਸਮੇਂ ਪੂਰੀ ਦੁਨੀਆ ਦੇ ਵਿੱਚ ਚੱਲ ਉਹਦਾ 70% ਹਿੱਸਾ ਕੇਵਲ 1% ਲੋਕਾਂ ਨੇ ਹਾਸਲ ਕਰ ਲਿਆ ਹੋਇਆ ਵੱਖ-ਵੱਖ ਕੰਪਨੀਆਂ ਨੇ ਵੱਖ-ਵੱਖ ਲੋਕਾਂ ਦੇ ਸਾਰੇ ਦੇਸ਼ਾਂ ਦੇ ਵਿੱਚ ਜਾ ਕੇ ਔਰ ਪਿਛਲੇ 20 ਸਾਲਾਂ 'ਚ ਰਫ਼ਤਾਰ ਬਹੁਤ ਤੇਜ਼ ਹੋਈ ਹੈ ਇੱਕ ਦੂਜੇ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਜਾਣ ਤੋਂ ਬਾਅਦ ਤੇ ਇਹਦੇ ਨਾਲ ਕੀ ਹੋਇਆ ਕਿ ਚਲਦੇ-ਚਲਦੇ ਇਹ ਸਾਡੇ ਪੱਲ ਵੀ ਆਈ ਹੈ ਕਿਉਂਕਿ ਸਾਡੇ ਇੱਕ ਕਾਨੂੰਨ ਬਣ ਗਿਆ 2013 ਦੇ ਵਿੱਚ ਉਹ ਕਾਨੂੰਨ ਬਾਈਪਾਸ ਹੋ ਰਿਹਾ ਹੋਣ ਕਾਨੂੰਨ 2014 ਦੇ ਵਿੱਚ ਜਦੋਂ ਮੋਦੀ ਸਰਕਾਰ ਆਈ ਹੈ ਉਹਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ ਸੀ ਔਰ ਆਰਡੀਨੈਂਸ ਜਾਰੀ ਹੋ ਗਿਆ ਸੀ ਆਰਡੀਨੈਂਸ ਕਾਨੂੰਨ ਵਾਂਗ ਹੀ ਹੁੰਦਾ ਜਿਹਦੇ ਚੇਨ ਸੀ ਕਿ ਇਹ ਕਾਨੂੰਨ ਬਦਲ ਦਿਓ ਕਿਵੇਂ ਬਦਲ ਦਿਓ ਕਿ ਇੱਕ ਤਾਂ ਜਿਹੜਾ ਪੂਰੀ ਜਿਹੜੂ ਸਮਾਜਿਕ ਪਰਮਾਨ ਕਹਿੰਦੇ ਨੇ ਕਿ ਕੱਲਾ ਕਿਸਾਨ ਲਈ ਪੂਰੇ ਪਿੰਡ ਦੇ ਕੀ ਅਸਰ ਪੈਣਾ ਹੈ ਮਜ਼ਦੂਰ ਤੇ ਦੁਕਾਨਦਾਰ ਤੇ ਹੋਰ ਜਿਹੜੇ ਲੋਕ ਕੰਮ ਕਰਦੇ ਨੇ ਪਿੰਡ ਦੇ ਤਾਲ ਦੇ ਉੱਤੇ ਉਹਦੀ ਜ਼ਿੰਦਗੀ ਤੇ ਉਜਾਰੇ ਦਾ ਅਸਰ ਕੀ ਪਏਗਾ ਇਹਦਾ ਇੱਕ ਸਾਬੇ ਉਹ ਵੀ ਅਜਾਦ ਬਹੁਤ ਵੀ ਸੁਖਰਾਉਣਾ ਦੂਜਾ ਇਹ ਕਿ 2006 ਦੀ ਕਪੈਸਿਟੀ ਬਣੀ ਹੈ ਕਿ ਵਾਤਾਵਰਨ ਦਾ ਦਾਜਾ ਨਾ ਹੋਣਾ ਹੈ ਕਿ ਇਹ ਜ਼ਮੀਨਾਂ ਦੇ ਨਾਲ ਕਿਵੇਂ ਫਿਰ ਗੱਲ ਆਏਗਾ ਕਿ ਕਿੰਨਾ ਅਸਰ ਹੋਊਗਾ ਜੇ ਜਿਆਦਾ ਸਰਪੰਚਾਂ ਤਾਂ ਨਹੀਂ ਚੱਕਰਦੇ ਨਹੀਂ ਹੋ। ਅਗਲੀ ਗੱਲ ਜਿਹੜੀ ਬਹੁਤ ਮਹੱਤਵਪੂਰਨ ਹੈ ਲੋਕਾਂ ਦੇ ਆਪਣੇ ਹੱਕ ਦਾ ਸਵਾਲ ਹੈ। ਉਹ ਇਹ ਆ ਵੀ ਜੇ ਪ੍ਰਾਈਵੇਟ ਨੂੰ ਦੇਣੀ ਹੈ ਜ਼ਮੀਨ ਲੈ ਕੇ ਜਿਵੇਂ ਆ ਪੁੱਡਾ ਗਲਾਡਾ ਲੈ ਰਹੇ ਹਿੰਨਾ ਸੀ ਅੱਗੇ ਪ੍ਰਾਈਵੇਟ ਬਿਲਡਰਾਂ ਨੂੰ ਦੇਣੀ ਸੀ ਤਾਂ ਪਿੰਡ ਦੇ 80% ਵੋਟਰਾਂ ਦੀ ਜਿਹੜੀ ਗ੍ਰਾਮ ਸਭਾ ਦੇ 100 ਚੋਂ 80 ਲੋਕਾਂ ਦੀ ਸਹਿਮਤੀ ਜ਼ਰੂਰੀ ਹੈ। ਕੇਵਲ ਖਸਾਨਾ ਦੀ ਨਹੀਂ ਸਮੁੱਚੇ ਪਿੰਡ ਦੇ 184 ਦੀ ਔਰ ਐਸੇ ਕੰਮ ਦੇ ਨਾਲ ਜੇ ਆਪ ਵੀ ਸਰਕਾਰ ਨੇ ਕੰਮ ਕਰਦਾ ਹੈ ਰਾਜ ਕੇ ਕਿਸੇ ਕੰਪਨੀ ਨਾਲ ਤਾਂ 70% ਦੀ ਆ ਤੁਹਾਡੇ ਸਾਹਮਣੇ ਪ੍ਰੋਜੈਕਟ ਨੇ ਭਾਰਤ ਵਾਲਾ ਪ੍ਰੋਜੈਕਟ ਜਿੰਨੇ ਨੇ ਇਹਨਾਂ ਤੇ ਵੀ ਇੱਕ ਵੀ ਜਗਾ ਦੱਸ ਦੋ ਪੰਜਾਬ ਦੇ ਵਿੱਚ ਲੋਕਾਂ ਤੋਂ ਪੁੱਛਿਆ ਹੋਵੇ ਗ੍ਰਾਸਵਾ ਹਾਂ ਤੋਂ ਪੁੱਛਿਆ ਹੋਵੇ ਕੋਈ ਸੋਸ਼ਲ ਇਮਪੈਕਟ ਅਸੈਸਮੈਂਟ ਕਰਾਈ ਹੋਵੇ ਕੋਈ ਬਾਤ ਆ ਇਹ ਵੀ ੱੱਕੇ ਦਾ ਮਤਲਬ ਘੱਟ ਹੋ ਰਿਹਾ ਸਾਰੇ ਕਿਤੇ ਜਿੱਥੇ ਜਮੀਨ ਦਾ ਜਿਹੜਾ ਸਵਾਲ ਹੈ ਤੇ ਜਿਹੜਾ ਲੈਂਡ ਪੂਲ ਰਿਪਾਲਿਸੀ ਦਾ ਸਵਾਲ ਹੈ ਇਹ ਤਾਂ ਬਿਲਕੁਲੀ ਇਹ ਸਾਰੀਆਂ ਚੀਜ਼ਾਂ ਨੂੰ ਰੱਦ ਕਰਕੇ ਉਹ ਕਹਿੰਦੇ ਕਿ ਅਸੀਂ ਜ਼ਬਰਦਸਤੀ ਲੈ ਲਾਂਗੇ 2 ਐਕਟਰ ਨੂੰ ਸ਼ਾਮਲ ਕਰਕੇ ਨੋਟੀਫਿਕੇਸ਼ਨ ਹੋਇਆ ਇਹ ਸੱਤ ਦੇ ਤਹਿਤ ਜਮੀਨ ਲਈ ਜਾ ਰਹੀ ਹੈ ਪਰ ਹੋਰ ਐਕਟਰ ਦੇ ਤਹਿਤ ਜਿਹੜਾ 92 ਦਾ ਬਣਿਆ ਹੋਇਆ ਸੀ ਚਲੋ ਇੱਕ ਪੰਜਾਬ ਚ ਮੂਵਮੈਂਟ ਬਣੀ ਇਸ ਮੂਵਮੈਂਟ ਕਰਕੇ ਉਹਨਾਂ ਨੇ ਵਾਪਸ ਹੋਇਆ ਆਪ ਤੁਹਾਨੂੰ ਦੇਖ ਕੇ ਕਿ ਤੁਸੀਂ ਵੱਡੀ ਲੜਾਈ ਕੱਢੀ ਤੁਹਾਨੂੰ ਦੇਖ ਕੇ ਹਰਿਆਣਾ ਚ ਵੀ ਜਾਗ ਆ ਗਈ ਹੈ ਹਰਿਆਣਾ ਦੀ 55000 ਏਕੜ ਜ਼ਮੀਨ 6 ਜ਼ਿਲ੍ਹਿਆਂ ਚੋਂ ਐਕਵਾਇਰ ਕੀਤੀ ਜਾ ਰਹੀ ਹੈ ਜਮਾਈ ਦਾ ਨੋਟੀਫਿਕੇਸ਼ਨ ਆਉਂਦਾ ਵੀ ਕੱਲ ਹਾਈ ਕੋਰਟ ਚ ਲੱਗਿਆ ਕਿ ਉਸ ਉਹਨੇ ਵੀ ਹਾਈ ਕੋਰਟ ਦਾ ਤੁਹਾਡੇ ਵਾਲਾ ਗੱਲ ਦੇਖ ਕੇ ਦੁਬਾਰਾ ਬੁਲਾਇਆ ਹੈ ਪੰਜਾਬ ਜਿੱਟੀ ਮੂਵਮੈਂਟ ਬਿੰਦੂ ਵੀ ਹਰਿਆਣਾ ਚ ਕੋ ਵੱਡੀ ਵੱਡੀ ਸਿੱਖੀ ਲੈਂਡ ਪੂਲਟ ਤੇ ਹੋ ਰਹੀ ਹੋਵੇ ਪਰ ਇੱਕ ਦਾ ਅਸਰ ਇੱਕ ਦੀ ਕਾਮਯਾਬੀ ਦੂਜੇ ਤੇ ਅਸਰ ਕਰਦੀ ਹੈ ਤੇ ਹੁਣ ਉਹ ਹਾਈ ਕੋਰਟ ਦੇ ਵਿੱਚ ਕੇਸ ਅਗੇ ਆਇਆ ਸ਼ਾਇਦ ਪੰਜਾਬ ਵਾਲੇ ਸਵਾਲ ਉਹ ਤਾਂ ਵੀ ਪੁੱਛੇ ਜਾਣਗੇ ਤੇ ਪੁੱਛੇ ਜਾ ਕੇ ਸ਼ਾਇਦ ਉਹਨਾਂ ਦਾ ਉਹ ਟਲ ਜੇ ਇੱਕ ਵਾਰ ਤਾਂ ਜਿਹੜਾ ਵੀ ਮਾਮਲਾ ਕਰੇਗਾ ਇਹੀ ਲੰਬੂ ਚੋਂ ਪੌਛੇ 2013 ਤੋਂ ਗਾਰਮੇਟਾ ਪਿੰਡੀ ਵਾਲੀ ਸ਼ੁਰੂ ਕੀਤੀ ਹੋਈ ਹੈ ਉਹ ਵਾਪਸ ਨਹੀਂ ਹੋਏ ਪਰ ਉਹਨਾਂ ਨੇ ਸਮਾਂ 2040 ਰੱਖਿਆ ਕਿ ਐਡੇ ਲੰਬੇ ਸਮੇਂ ਚ ਕਰਾਂਗੇ ਹੌਲੀ ਹੌਲੀ ਉਹਦੇ ਅਗਰ ਵਾਲੇ ਪੂਰੀਆਂ ਦੋਨੇ ਤੇ ਸਟੇਟਾਂ ਦੇ ਵਿੱਚ ਇਹਦਾ ਮਤਲਬ ਇਹ ਓਵਰਆਲ ਪੌਲਸੀ ਦਾ ਸਵਾਲ ਆ ਕੱਲੇ ਪੰਜਾਬ ਦਾ ਨਹੀਂ ਗੌਰਮੈਂਟਾਂ ਦਾ ਆਪਣਾ ਨਜ਼ਰੀਆ ਹੈ ਕਿ ਕਿ ਜਿਹੜਾ ਵੀ ਤਰੀਕਾ ਆਊਗਾ ਉਹਦੇ ਨਾਲ ਜ਼ਮੀਨਾਂ ਨਹੀਂ ਆਣ ਜਿਹੜਾ ਲੜਾਈ ਦਾ ਸਵਾਲ ਹੈ ਸਭ ਦੇ ਵਿੱਚ ਲੜਾਈ ਕਿਤੇ ਨਾ ਕਿਤੇ ਅਜੇ ਤੱਕ ਭਾਰੂ ਹਸਿਆਤ ਦੇ ਵਿੱਚ ਕਿਸਾਨੀ ਲੜ ਰਹੀ ਹੈ ਕਿਸਾਨੀ ਨੂੰ ਲੱਗਦਾ ਕਿ ਸਾਡੀ ਜ਼ਮੀਰ ਚਲੀ ਜਾਊਗੀ ਸਾਡੀ ਹੋਂਦ ਦਾ ਖਤਰਾ ਹੈ ਇਹ ਲੜਾਈ ਨੂੰ ਵੱਡਾ ਕਰਨ ਦੀ ਲੋੜ ਇਸ ਕਰਕੇ ਹੈ ਕਿ ਇਹ ਕੇਵਲ ਕਿਸਾਨੀ ਤੇ ਹਮਲਾ ਨਹੀਂ ਇਹ ਪਿੰਡ ਤੇ ਹਮਲਾ ਹੈ ਪਿੰਡ ਤੋਂ ਗਾੜੇ ਜਾਣੇ ਨੇ ਇਸ ਪਰਸੀ ਦੇ ਤਹਿਤ ਪਿੰਡਾਂ ਦਾ ਮਤਲਬ ਜੇ ਜ਼ਮੀਨ ਚਲੀ ਗਈ ਤਾਂ ਦਲਤਰੇ ਵੀ ਉਜੜਨਾ ਹੈ ਦੁਕਾਨਦਾਰ ਨੇ ਵੀ ਉਜੜਨਾ ਹੈ ਬਾਕੀ ਦੇ ਰਸਤੇ ਵੀ ਉਜੜਨਾ ਹੈ ਇਹਦੇ ਕਰਕੇ ਇਸ ਲੜਾਈ ਦਾ ਮਹਾਂਦਰਾ ਜਿਹੜਾ ਹੈ ਜੇਕਰ ਉਹ ਪਿੰਡ ਨੂੰ ਇੱਕਾਈ ਮੰਨ ਕੇ ਉਹਨਾਂ ਗ੍ਰਾਮ ਸਭਾ ਵਰ ਨੂੰ ਮਜ਼ਬੂਤ ਕਰਕੇ ਉਹ ਲੋਕਾਂ ਜਿਹੜੀਆਂ ਸੰਸਥਾਵਾਂ ਨੇ ਉਹ ਚ ਜਾਨ ਪਾ ਕੇ ਉਹ ਲੜੀਆਂ ਜਾਣਗੀਆਂ ਨਰਾਈਆਂ ਸਾਇਕ ਵੱਡੀਆਂ ਲੜਾਈਆਂ ਹੋਣਗੀਆਂ ਪੰਜਾਬ ਸਭ ਤੋਂ ਜ਼ਿਆਦਾ ਸ਼ਹਿਰੀਕਰਨ ਹੋ ਚੁੱਕਿਆ ਪੰਜਾਬ ਦਾ ਦੇਸ਼ ਦੇ ਵਿੱਚ ਉਹਦੇ باوجود ਐਨੇ ਸਾਲ ਲੱਗੇ ਨੇ 70 75 ਤਾਂ ਇਨਾਕ ਹੋਇਆ ਸਾਰੀ ਆਬਾਦੀ ਸ਼ਹਿਰਾਂ ਚ ਨਹੀਂ ਜਾ ਸਕਦੀ ਬਲਕਿ ਸ਼ਹਿਰਾਂ ਚ ਆਬਾਦੀ ਜਦੋਂ ਕੋਰੋਨਾ ਹੋਇਆ ਸੀ ਜਿਹੜੀ ਮੁੜ ਕੇ ਪਿੰਡਾਂ ਨੂੰ ਗਈ ਹੈ 7 ਕਰੋੜ ਬੰਦਾ ਵਾਪਸ ਸ਼ਹਿਰ ਚ ਨਹੀਂ ਗਿਆ ਪਿੰਡਾਂ ਤੋਂ ਪੂਰੇ ਦੇਸ਼ ਦੇ ਵਿੱਚ 7 ਕਰੋੜ ਬੰਦਾ ਤੇਰਾ ਮਤਲਬ ਉਹ ਬੰਦਿਆਂ ਨੂੰ ਸਾਹਮਣੇ ਦੀ ਹਸਰੀਅਤ ਸ਼ਹਿਰਾਂ ਦੇ ਵਿੱਚ ਨਹੀਂ ਹੈ ਜੇ ਸ਼ਹਿਰਾਂ ਦੇ ਵਿੱਚ ਜਿੱਦ ਜਿਹੀ ਹੁੰਦੀ ਉਹਨਾਂ ਨੂੰ ਸਾਹਮਣੇ ਦੀ ਕੋਈ ਗੱਲ ਹੁੰਦੀ ਤਾਂ ਸ਼ਹਿਰ ਸਾਫ ਰਹਿੰਦੇ ਸ਼ਹਿਰ ਗੰਦੀਆਂ ਬਸਤੀਆਂ ਪੈਦਾ ਕਰ ਰਹੇ ਨੇ ਤੇ ਕੋਠੜਾਂ ਸੁਸੋਂ ਰਹੀ ਹੈ ਦੁਨੀਆ ਭਰ ਦੇ ਵਿੱਚ ਲੋਕ ਉੱਥੇ ਪਾਸੇ ਮੋੜ ਰਹੇ ਨੇ ਜਿਹੜਾ ਅਮੀਰ ਆਦਮੀ ਆ ਉਹ ਕੀ ਕਰਦਾ ਉਹ ਕਹਿੰਦਾ ਸ਼ਹਿਰਸ ਤਾਂ ਮੇਰੀ ਕੋਠੀ ਹੈ ਅਜਾਸੀ ਮੈਂ ਜਾ ਕੇ ਫਾਰਮ ਹੌਸ਼ਟ ਕਰੂੰਗਾ ਉਹ 2.5 ਜਨ 4 ਇਕੜ ਜ਼ਮੀਨ ਜ਼ਮੀਰ ਖਰੀਦਦਾ ਕਿਤੇ ਜਾ ਕੇ ਉੱਥੇ ਵੱਡਾ ਇੱਕ ਫਾਰਮ ਹਾਊਸ ਬਣਾਉਂਦਾ ਸਾਰੇ ਫਾਰਮ ਹਾਊਸ ਉਹਨਾਂ ਤੋਂ ਚੱਲ ਰਹੇ ਨੇ ਤੇ ਫਾਰਮ ਹਾਊਸ ਬਣ ਗਏ ਉਹਨਾਂ ਦੇ ਬਣ ਗਏ ਜਿਹੜਾ ਦੇ ਜ਼ਮੀਨਾਂ ਬਹੁਤ بے ਹੱਦ ਕਬਜ਼ਾ ਕਰ ਲੈਣੀਆਂ ਨਹੀਂ ਚਾਹੁੰਦਾ ਇਸੇ ਕਰਕੇ ਇਹ ਪਾਲਿਸੀ ਜੇ ਵਾਪਸ ਵੀ ਹੁੰਦੀ ਹੈ ਕੱਲੀ ਪਾਲਿਸੀ ਵਾਪਸ ਆਈ ਨਾ ਦੀ ਹੋਣੀ ਇੱਕ ਡਿਜ਼ਾਈਨ ਹੈ ਵਿਕਾਸ ਦੇ ਮਾਡਲ ਦਾ ਕਿ ਵਿਕਾਸ ਕਿਹਨੂੰ ਕਹਿੰਦੇ ਨੇ ਵਿਕਾਸ ਕਿਉਂ ਚਾਹੀਦਾ ਹੈ ਵਿਕਾਸ ਦੇ ਮਾਡਲ ਚਾਹੌਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਬੱਚੇ ਜਿਹੜੇ ਅਸੀਂ ਇਹ ਕਹਿ ਰਹੇ ਆਂ ਕਿ ਕੋਈ ਦੁਆਬੇ ਦੀ ਧਰਤੀ ਤੇ ਬੈਠੇ ਆ ਉਹ ਕਹਿੰਦੇ ਅਮਰੀਕਾ ਚਲੇ ਜਾਓ ਕਿਤੇ ਵੀ ਚਲੇ ਜਾਓ ਅੱਜ ਕੱਲ ਤੁਸੀਂ ਇੱਕ ਆਪਾਂ ਇੱਕ ਦ੍ਰਿਸ਼ ਦੇਖਿਆ ਕਿ ਜਦੋਂ ਸਾਡੇ ਬੱਚਿਆਂ ਨੂੰ ਹੱਥੜੀਆਂ ਲਾ ਕੇ ਪਹਿਲੀ ਬੇੜੀਆਂ ਪਾ ਕੇ ਇੱਥੇ 에ਰਪੋਰਟਾਂ ਤੇ ਛੁੱਟ ਗਏ ਕਿ ਪੰਜਾਬ ਦੇ ਬਾਹਰ ਰਿਜੈਕਟਡ ਬਾਹਰ ਦੀ ਤਰ੍ਹਾਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਵਾਪਰੂਗਾ ਜਦੋਂ ਅਮਰੀਕਾ ਇਹ ਕਹਿ ਰਿਹਾ ਬਾਂਬ ਰੋੜ ਰਿਹਾ 50% ਟੈਕਸ ਲਾਤਾ 50% ਟੈਕਸ ਦਾ ਮਤਲਬ ਹੈ 48 ਅਰਬ ਡਾਲਰ ਦਾ ਨੁਕਸਾਨ ਇਸ ਦੇਸ਼ ਨੂੰ 48 ਅਰਬ ਡਾਲਰ ਦਾ ਮਤਲਬ ਹੈ 48 ਲੱਖ ਨੌਕਰੀਆਂ ਚਲੇ ਜਾਣ ਤੁਹਾਡੇ ਬੱਚਿਆਂ ਦੀਆਂ ਨੌਕਰੀਆਂ ਜਾਣਗੀਆਂ ਤੁਹਾਡਾ ਤੱਕ ਅਸੀਂ ਕਹਿੰਦੇ ਹਾਂ ਉਹਨਾਂ ਨੂੰ ਨੌਕਰੀਆਂ ਮਿਲਣਾਂ ਬਾਕੀ ਨੌਕਰੀਆਂ ਖੋਲੀਆਂ ਜਾਣੀਆਂ ਨੇ ਜਿਹੜੀ ਇਹ ਮਸਨੂਈ ਬਰਦਕਤਾਂ ਦੀ ਗੱਲ ਹੋ ਰਹੀ ਹੈ ਕਿ ਉਹਦੇ ਨਾਲ ਹੀ ਗੱਲ ਚੱਲੂਗੀ ਜੇ ਆਉਂਦੀ ਹੈ ਉਹਦੇ ਨਾਲ ਇੱਕ ਕਿਰਤ ਤੇ ਪੂੰਜੀ ਦੀ ਲੜਾਈ ਹੈ ਗੁਰੂ ਨਾਨਕ ਸਾਹਿਬ ਨੇ ਜਿਹੜਾ ਸਿਧਾਂਤ ਦਿੱਤਾ ਕਿਰਤ ਕਰੋ ਨਾਮ ਜਪੋ ਵੰਡ ਕੇ ਖਾਓ ਤੇ سرمایہ دار ਬੰਦਾ ਕਹਿੰਦਾ ਮੈਨੂੰ ਕਿਰਤੀ ਦੀ ਲੋੜ ਹੈ ਨਹੀਂ ਕਿਉਂਕਿ ਮੈਂ ਤਾਂ ਤਕਨੀਕ ਐਡੀ ਵੱਡੀ ਪੈਦਾ ਕਰ ਲਈ ਹੈ ਮੈਂ ਤਾਂ ਉਹਦੇ ਨਾਲ ਹੀ ਕਾਰਖਾਨਾ ਬਣਾ ਲਵਾਂਗਾ ਮੈਂ ਉਹਦੇ ਨਾਲ ਹੀ ਫੈਕਟਰੀ ਚਲਾ ਲਵਾਂਗਾ ਮੈਂ ਉਹਦੇ ਨਾਲ ਹੀ ਕੱਲ ਨੂੰ ਮੋਟਰ ਚਲਾ ਨੂੰ ਕਰ ਤੇ ਖੇਤੀ ਕਰ ਲਵਾਂਗਾ ਇਸ ਕਰਕੇ ਉਹ ਵੱਡਾ ਜਿਹੜਾ ਹਮਲਾ ਇੱਕ ਕਿ ਇਹ ਤਕਨੀਕ ਕਿੰਨੀ ਤੇ ਕਿਹੜੇ ਖੇਤਰ ਚ ਲਾਗੂ ਹੋਣੀ ਚਾਹੀਦੀ ਹੈ ਇਹਦੇ ਤੇ ਵੀ ਸੋਚਣਾ ਪੈ ਕੌਣ ਨਾਲ ਜਿਹੜਾ ਚਰિતਤਰ ਰੁਜ਼ਗਾਰ ਸੰਭਵ ਨਹੀਂ ਹੋਏਗਾ ਤੇ ਜੇ ਸਾਰਾ ਕੁਝ ਸਰਮਾਇਏ ਨੇ ਕਰਨਾ ਪੂੰਜੀ ਨੇ ਕਰਦਣਾ ਤਾਂ ਕਿਤੀ ਦੀ ਔਕਾਤ ਕੁਝ ਨਹੀਂ ਰਹੇਗੀ ਇੱਥੇ ਬੇਚਾਰੀਆਂ ਫੈਲੜੀਆਂ ਕਿਉਂਕਿ ਜ਼ਿੰਦਗੀ ਜਿਉਣ ਦਾ ਅਧਿਕਾਰ ਜਿਹੜਾ ਧਰਤੀ ਤੇ ਜੰਮਿਆ ਬੰਦਾ ਸਾਰਿਆਂ ਦਾ ਜਦੋਂ ਰੋਜ਼ੀ ਰੋਟੀ ਖੋਹੀ ਜਾਂਦੀ ਹੈ ਤਾਂ ਮਤਲਬ ਤੁਸੀਂ ਇਹ ਅਧਿਕਾਰ ਖੋਹ ਰਹੇ ਹੋ ਇਹ ਅਧਿਕਾਰ ਖੋਣ ਦਾ ਹੱਕ ਕਿਸੇ ਨੂੰ ਨਹੀਂ ਆ ਦੁਨੀਆਂ ਦੇ ਉੱਤੇ ਇਸੇ ਕਰਕੇ ਉਹ ਵੱਡੀ ਲੜਾਈ ਜਿਹੜੀ ਉਹ ਸਾਜਸਥ ਦੇ ਖਿਲਾਫ ਇਹ ਵੱਡੀਆਂ ਸੜਕਾਂ ਵੱਡੇ ਕੋਲ ਤੇ ਵੱਡੇ ਇਮਾਰਤਾਂ ਵਿਕਾਸ ਨਹੀਂ ਹੁੰਦਾ ਵਿਕਾਸ ਬੰਦੇ ਦੀ ਬੁੱਧੀ ਦੇ ਵਿੱਚ ਹੁੰਦਾ ਹੈ ਵਿਕਾਸ ਬੰਦੇ ਦੀਆਂ ਸੂਖਤ ਤਲਾਮਾਂ ਦੇ ਵਿੱਚ ਹੁੰਦਾ ਹੈ ਸਭ ਨੂੰ ਨਾਲ ਲੈ ਕੇ ਚੱਲਣ ਦੇ ਵਿੱਚ ਹੁੰਦਾ ਹੈ ਖੂਬਸੂਰਤ ਜ਼ਿੰਦਗੀ ਦੇ ਸੁਪਨਿਆਂ ਦੇ ਵਿੱਚ ਹੁੰਦਾ ਹੈ ਇਸ ਵਿਕਾਸ ਦੇ ਲਈ ਕਰਾਰਨੀ ਪੈਗੀ ਇੱਕ ਮਨਅਪਕਾਸ ਦਾ ਮਾਡਲ ਜਿਹੜਾ ਸਿਰਜਣਾ ਇਹ ਬੇਹੱਦ ਜ਼ਰੂਰੀ ਹੈ ਭਾਰਤ ਵਰਗੇ ਦੇਸ਼ 'ਚ ਜਿੱਥੇ ਮੋਦੀ ਹੋਣੀ ਹਰ ਗੱਲ ਕੇਂਦਰੀਕਰਨ ਕਰਤ ਕਰ ਰਹੇ ਨੇ ਸਭ ਚੀਜ਼ਾਂ ਦਿੱਲੀ ਤੋਂ ਫੈਸਲੇ ਹੋਣਗੇ ਉਹਨਾਂ ਦੇ ਨਾਂ ਤੇ ਵੀ ਸਵਾਲ ਉੱਠਾ ਹੈ ਕਹਿਣ ਦੇ ਕਿਸ ਤਰ੍ਹਾਂ ਦੇ ਰੂਪ ਦੇ ਵਿੱਚ ਇਹ ਨਰੰਗੀ ਪੰਜਾਬ 'ਚ ਰੋਸ਼ਨੀ ਦੇ ਰਿਹਾ ਹੈ ਨਾ ਕੇਵਲ ਪੰਜਾਬੀਆਂ ਨੂੰ ਦੇਸ਼ ਨੂੰ ਵੀ ਆ ਦੁਨੀਆ ਨੂੰ ਵੀ ਕਿ ਲੜਾਈ ਦਾ ਮੁੱਢ ਤੋਂ ਬਚਣਾ ਤੇ ਇਹ ਮੁੱਢ ਜਦੋਂ ਪਿੰਡਾਂ ਨੂੰ ਇਕਾਈ ਬਣਾ ਕੇ ਤੇ ਸ਼ਹਿਰੀ ਲੋਕਾਂ ਨੂੰ ਵੀ ਪਤਾ ਰਾਜ ਰਾਜ ਦੇ ਕਿਰਪਾ ਇਤੋਂ ਅੱਢ ਇਸ ਦਾ ਖਰਾਕ ਕਰ ਦੇਗਾ जोर तो कटके लड़ाई लड़ाई जारी होगी जमे सारे ग्राउंड की लड़ाई लड़ रहे हो तो यह अपने आप और यह लड़ाई लगातार लड़नी पड़ेगी और लगातार लड़ाई के कामयाबी मिलेगी बहुत बहुत मेहरबानी वाहेगुरू जी का खालसा वाहू जी